ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਸੋ ਸਾਰੇ ਭਰਾ ਜਿਹੜੇ ਆਪਣੇ ਨਾਲ ਜੁੜੇ ਆ ਜਾਂ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡਾ ਸਿੰਘ ਉਹਨਾਂ ਦਾ, ਤੇ ਮਾਲ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਦੇ ਵਿੱਚ ਦਿਖਾਇਆ। ਅੱਜ ਵੀ ਇਸ ਵੀਡੀਓ ਦੇ ਵਿੱਚ ਚਾਰ ਤੋਂ ਪੰਜ ਐਨੀਮਲ ਆਪਾਂ ਤੁਹਾਨੂੰ ਟੋਟਲ ਦਿਖਾਉਣੇ ਆ। ਸੂਏ ਸਵਾਏ ਪਸ਼ੂ ਆ, ਵਿੱਚੋਂ ਇੱਕ ਅੱਧੀ ਵੈੜ ਗੱਭਣ ਢੁੱਕੀ ਤਿਆਰੀ ਤੇ ਆ। ਬਾਕੀ ਮਾਲ ਤਕਰੀਬਨ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਉਣਾ ਸਾਰਾ ਸੋਇਆ ਸਵਾਇਆ। ਸੋ ਕਿੰਨਾ ਕਿੰਨੇ ਦੁੱਧ ਤੇ ਆ, ਕਿੰਨੇ ਕੁ ਦਿਨਾਂ ਦਾ ਵੇਰਵਾ ਹੈ, ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਸੂਇਆਂ ਨੂੰ ਪਸ਼ੂਆਂ ਨੂੰ, ਸੋ ਪ੍ਰੋਪਰ ਆਪਾਂ ਡਿਟੇਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕੋਈ ਮੇਰਾ ਭਰਾ ਮਾਲਵੇ ਵਾਲੀ ਸਾਈਡ ਤੋਂ ਚਾਹੇ ਦੁਆਬੇ ਵਾਲੀ ਸਾਈਡ ਤੋਂ ਆਉਣਾ ਚਾਹੁੰਦਾ ਤੇ ਪੱਟੀ ਤੁਸੀਂ ਵਿਜ਼ਿਟ ਕਰਨੀ ਆ। ਪੱਟੀ ਤੋਂ ਇੱਕ ਸੜਕ ਤਰਨ ਤਾਰਨ ਸਾਹਿਬ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ, ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਕਿਸਾਨ ਵੀਰੋ ਸੱਤ ਜੂਨ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਚਾਰ ਕੁ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ, ਸੋ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਇੱਥੇ ਆਣ ਕੇ ਆਪਣੀ ਬਿਲਕੁਲ ਤਸੱਲੀ ਤੁਸੀਂ ਕਰ ਸਕਦੇ ਜੇ। ਸੋਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ, ਗੱਭਣ ਪਸ਼ੂ ਤਿੱਪ ਕੇ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ, ਬੜੇ ਵਧੀਆ ਵੀਰ ਝੰਡਾ ਸਿਆ।
ਵਧੀਆ ਵਧੀਆ।
ਅੱਛਾ ਵੀਰ ਝੰਡੇ, ਅੱਜ ਮਾਲ ਦੀ ਗੱਲ ਕਰੀਏ ਤਕਰੀਬਨ ਚਾਰ ਕੁ ਨਗ ਆਪਣੇ ਕੋਲ ਆ, ਵਿੱਚੋਂ ਇੱਕ ਅੱਧੀ ਵਹਿੜ ਹੀ ਗੱਭਣ ਆ, ਬਾਕੀ ਤਿੰਨ ਐਨੀਮਲ ਸੋਏ ਆ ਜੀ।
ਹਾਂਜੀ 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 ਇੱਕ ਤੋਕੜ ਗੱਭਣ ਵੀਰ ਜੀ ਤੇ ਇੱਕ ਤਿਆਰੀ ਤੇ ਆ, ਦੋ ਹੋ ਰਹੀ ਵੀਰ ਜੀ।
ਠੀਕ ਆ ਜੀ,
ਉਹ ਸਵੇਰੇ ਨਾ ਮਈਆਂ ਦੋ ਵੇਚ ਗਈਆਂ, ਉਦਾਂ ਛੇਆਂ ਡੰਗਰਾਂ ਦੀ ਸੱਤਾਂ ਦੀ ਵੀਡੀਓ ਪਾਉਣੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਵਾਹਵਾ ਦਿਨ ਹੋ ਗਏ ਆ।
ਫਿਲਹਾਲ ਅੱਜ ਪੰਜ ਕੁ ਦਿਖਾ ਦਈਏ
ਫਿਰ ਜਿਸ ਤਰ੍ਹਾਂ ਤੁਸੀਂ ਮੈਂ ਫੋਨ ਕੀਤਾ ਰਾਤੀ ਤੇ ਆਂਦਾ ਕਿੱਥੇ ਚਲ ਗਏ ਜੇ ਇਹ, ਹੈਂ?
ਦਾ।
ਮੈਂ ਕਿਹਾ ਤੇ ਵੀਰ ਜੀ ਇੱਥੇ ਹੀ ਆ ਮਾਲ। ਚਲੋ ਇਹ ਗੱਲ ਹੈਗੀ, ਨਾਲੋਂ ਨਾਲ ਆਉਂਦਾ ਵੀਰ ਜੀ, ਨਾਲੋਂ ਨਾਲ ਵਿਕ ਜਾਂਦਾ ਵਾ।
ਠੀਕ ਹੈ ਠੀਕ ਹੈ।
ਤੇ ਇਦਾਂ ਵੀ ਭੈਣ ਭਰਾ ਵੀ ਆਂਦੇ ਆਂਦੇ ਵੀਰ ਜੀ ਵੀਡੀਓ ਕਿੱਦਣ ਪਾਉਣੀ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਸਵੇਰੇ ਪਾ ਦੇਣੀ।
ਹਾਂ, ਆ ਜਾਇਆ ਕਰੀਏ ਮੁੜ ਕੇ ਛੇਤੀ ਵੇਲਾਂ ਉਤਰ ਜਾਂਦੇ ਭੈਣ ਭਰਾ ਵੀ।
ਹਾਂਜੀ ਹਾਂਜੀ ਨਹੀਂ ਹੁੰਦਾ ਵਾ, ਡੀਕਦੇ ਰਹਿੰਦੇ ਵਿਚਾਰੇ ਕਿ ਜਿਨ੍ਹਾਂ ਨਾਲ ਪ੍ਰੇਮ ਪਿਆਰ।
ਆ ਹੁੰਦਾ ਹੀ ਹੈ ਕਿ ਹੁੰਦਾ ਅਕਸਰ ਵੀ ਮਾਲ ਜਿਹੜੇ ਬੰਦੇ ਨੇ ਇੱਥੋਂ ਖਰੀਦਣਾ ਉਹਨਾਂ ਨੂੰ ਝਾਕ ਹੁੰਦੀ ਵੀ ਇੱਥੇ ਕੋਈ ਚੰਗਾ ਜਾਨਵਰ ਆਏ ਆਵੇ ਤੇ ਲੈ ਕੇ ਜਾਈਏ।
ਹਾਂਜੀ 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 ਹਾਂ ਬਸ। ਹਾਂਜੀ ਹਾਂਜੀ
ਚਲੋ ਸ਼ੁਰੂਆਤ ਕਰਦੇ ਹਾਂ ਦੋਸਤੋ। ਪਹਿਲਾਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਬਾਅਦ ਚ ਤਿੰਨ ਵਹਿੜਾਂ ਹੋਣਗੀਆਂ, ਇੱਕ ਤੋਕੜ ਗੱਭਣ, ਇੱਕ ਟੁੱਕੀ ਆ, ਇੱਕ ਕਰਮ ਵਾਲੀ ਸੂਈ ਸਵਾਈ ਆ।
ਹਾਂਜੀ।
ਤੇ ਸ਼ੁਰੂਆਤ ਕਰਦੇ ਹਾਂ ਇਸੇ ਝੋਟੀ ਤੋਂ। ਵੀਰ ਝੰਡੇ, ਕੀ ਵੇਰਵਾ ਇਸ ਮੈਂਹ ਦਾ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਠੀਕ ਹੈ ਵੀਰੇ,
ਜੇ ਦੁੱਧ ਲੋ ਵੀਰ ਜੀ ਗੱਲ ਗਿਣੀਏ ਤੇ ਇਹਦੀ ਚੈੱਕ ਕਰਮ ਵਾਲੀ ਦੀ ਨੌ ਦਸ ਕਿਲੋ ਤੋਂ ਸਟਾਰਟਿੰਗ ਹੀ ਆ। ਕੋਈ ਦੋ ਡੰਗ ਚੋ ਕੇ ਤਸੱਲੀ ਕਰਕੇ ਭਾਵੇਂ ਲੈ ਜੇ।
ਨੌ ਦਸ।
ਹਾਂਜੀ ਹਾਂਜੀ ਚੰਗੀ ਵਧੀਆ ਪਿਓਰ ਮੋਹਰਾ ਨਸਲ ਦੀ ਝੋਟੀ, ਵੇਖੋ ਸਿੰਗੀ, ਵੇਖੋ ਸ਼ਕੀਨੀ, ਵੇਖੋ ਝੋਟੀ ਨੂੰ ਲੱਗੀ।
ਠੀਕ ਆ। ਅੱਜ ਕਿੰਨੇ ਦਿਨ ਹੋ ਗਿਆ ਵੀਰ?
ਇਹਨੂੰ ਅੱਜ ਵੀਰ ਜੀ ਪੰਜਵਾਂ ਛੇਵਾਂ ਦੇ ਨਾਲ ਸੂਈ ਨੂੰ।
ਮਗਰ ਕੱਟੀ
ਕੱਟੀ ਵੀ ਬਹੁਤ ਵਧੀਆ, ਵੇਖੋ ਆ ਵੇਖੋ ਜੇ ਨਾੜੂ ਵੀ। ਚਲੋ ਇਹ ਗੱਲ ਹੈ, ਤੁਹਾਨੂੰ ਪਤਾ ਗਰਮੀ 'ਚ ਛੇਤੀ ਸੁੱਕ ਕੇ ਲੈ ਜਾਂਦਾ, ਬਾਕੀ ਨਾਲ ਲੱਗਾ ਜੇ।
ਆਹ ਕੱਟੀ ਬਹੁਤ ਜ਼ਬਰਦਸਤ ਆ।
ਹਾਂ ਹਾਂ ਕੱਟੀ ਬਹੁਤ ਚੰਗੀ ਆ, ਵੇਖੋ ਨਸਲ ਦੀ ਦੋ।
ਲਓ ਵੀ ਬਹੁਤ ਪਿਆਰੀ ਕੱਟੀ, ਇੱਕ ਰੰਗ ਕਾਲੀ ਕੱਟੀ ਆ, ਵਿੱਚ ਦੋ ਤਿੰਨ ਮਗਰ ਤਿੰਨ ਚਾਰ ਇੰਚ ਪੂਛ ਹੀ ਵਾਈਟ ਆ, ਲੰਬਾ ਧੁੰਨ, ਬਹੁਤ ਪਿਆਰੀ ਕੱਟੀ ਆ।
ਹਾਂਜੀ ਹਾਂ ਆ ਵੇਖੋ ਅਜੇ ਮੰਨ ਲਓ ਐ ਵੀ ਨਾੜੂ ਵੀ ਜੇ। ਹੂੰ ਹਾਂ
ਤੇ ਨੌ ਦਸ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ।
ਹਾਂ
ਠੀਕ ਆ ਜੀ। ਸੂ ਬਿਲਕੁਲ ਜੇ ਆਪਾਂ ਗੱਲ ਕਰਦੇ ਆ ਵੀ ਬੋਲੇ ਬੋਲੇ ਚੋਂ ਬਾਹਰ ਹੀ ਆਈ ਆ, ਛੋਟੀ ਸਿੰਗੀ ਆ।
ਹਾਂਜੀ
ਸੋ ਲੰਬਾਈ ਸੋਹਣਾ ਪਿੱਠ ਪੁੜਾ ਬਾਕੀ ਤੁਹਾਡੇ ਸਾਹਮਣੇ ਆ। ਅੱਛਾ ਵੀਰ ਝੰਡੇ, ਚਵਾਈ ਚਵੂਈ ਤੁਸੀਂ ਕੀਤੀ ਆ, ਪ੍ਰੋਪਰ ਡਿਟੇਲ ਦੇ ਦਿਓ ਭੈਣ ਭਰਾਵਾਂ ਨੂੰ, ਚੋਣ ਕਿਵੇਂ ਆ ਵੀਰ? ਬਰਾਬਰ
ਵੀਰ ਜੀ ਚੋਣ ਬਿਲਕੁਲ ਓਕੇ ਆ, ਠੀਕ ਆ ਜੀ।
ਆ
ਬਾਕੀ ਇਹ ਗੱਲ ਹੈਗੀ ਆ ਵੀ ਚੱਡਾ ਚੁੱਡਾ ਵੀ ਝੋਟੀ ਦਾ ਗਾਂਹ ਲੈ ਜਾ ਪੁੱਤ, ਲੰਮੀ ਤੋਰ ਲਾ, ਧਿਆਨ ਨਾਲ ਧਿਆਨ ਨਾਲ ਤਲਿਆਰੀ ਤੋਂ ਕਰਦੀ।
ਆ
ਤੇ ਇਹ ਆ ਵੀ ਵੀਰ ਜੀ ਵੱਡੀ ਝੋਟੀ ਆ, ਵੱਡੀ ਤੇ ਸਿੰਗੀ ਸੁੰਗੀ ਵੇਖੋ, ਜਾਤ ਬੀੜ ਜੇ ਚੈੱਕ ਕਰੀਏ ਤੇ ਵੇਖੋ ਝੋਟੀ ਨੂੰ ਕਿੱਡੀ ਵਧੀਆ ਲੱਗੀ ਹੈ।
ਹਾਂ।
ਹਾਂਜੀ ਹਾਂਜੀ, ਤਲਿਆਰੀ ਦੀ ਔਲ ਕਰਦੀ ਵੀਰ ਜੀ।
ਲਓ ਵੀ ਥੋੜੀ ਤਲਿਆਰੀ ਦੀ ਔਰ ਕਰਦੀ ਆ। ਠੀਕ ਆ ਜੀ।
ਹਾਂ ਬ
ਲਓ ਵੀ ਥੋੜਾ ਜਿਹਾ ਤਲਿਆਰਾ ਨਹੀਂ ਪਾਇਆਗਾ ਪਸ਼ੂ ਨੂੰ, ਤਾਂ ਕਰਕੇ ਥੋੜਾ ਜਿਹਾ ਤਲਿਆਰੀ ਦੀ ਔਲ ਕਰਦਾ ਐਨੀਮਲ।
ਹਾਂ
ਬਾਕੀ ਚੱਡੇ ਭਾਂਡੇ ਦੀ ਤੁਸੀਂ ਵੇਖ ਸਕਦੇ ਜੀ, ਸਾਫ ਸੁਥਰੀ ਆ, ਬਟਨਾਂ ਵਾਲਾ ਬਿੰਦੀਆਂ ਵਾਲਾ ਲੇਵਾ।
ਹਾਂ ਹਾਂ ਹਾਂ
ਤੇ ਇਸ ਵਕਤ ਨੌ ਦਸ ਕਿਲੋ ਦੁੱਧ ਤੋਂ ਸਟਾਰਟਿੰਗ ਕਰਮ ਵਾਲੀ ਨੇ ਕੀਤੀ ਆ। ਆਹ ਦੇਖੋ।
ਦਸ ਕਿਲੋ ਤੇ ਵੀਰ ਜੀ ਦੁੱਧ ਦੀ ਫੁੱਲ ਗਰੰਟੀ ਆ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਇਹ ਗੱਲ ਹੈਗੀ ਆ ਆ ਕੇ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਹੈ ਨਾ ਗੱਲ।
ਠੀਕ ਆ।
ਬਾਕੀ ਇਹ ਗੱਲ ਹੈਗੀ ਆ ਵੀਰ ਜੀ, ਇੱਕ ਜਿਹੜਾ ਕਬਹਿਣੀ ਵਾਲਾ ਥਣ ਮਾੜਾ ਜਿਹਾ ਵਿਖਾ ਦਿਓ, ਛੋਟਾ ਰੱਖਦੀ ਆ।
ਹਾਂ
ਦੂਜੀ ਪੰਜਾਂ ਸੱਤਾਂ ਧਾਰਾਂ ਦਾ ਵੀਰ ਜੀ ਵੱਧ ਤੋਂ ਵੱਧ ਦਸਾਂ ਧਾਰਾਂ ਦਾ ਫਰਕ ਵੀ ਹੋਊਗਾ, ਜੇ ਘੱਟ ਹੋਣੀ ਆ ਉਹ 'ਚ, ਕਿਉਂਕਿ ਆਪਾਂ ਇਹ ਗੱਲ ਹੈਗੀ ਆਮ ਜਿਹੜੇ ਭੈਣ ਭਰਾ ਕਈ ਉਦਾਂ ਵੀ ਆਨਲਾਈਨ ਉਹ ਵੇਖੋ।
ਠੀਕ ਆ,
ਬਾਕੀ ਪਸਮ ਦਾ ਪੂਰਾ ਜੇ, ਇਹ ਨਹੀਂ ਵੀ ਮੰਨ ਲਓ ਵੀ ਦੂਜਾ ਮਾਰਾ ਉਹਦੇ ਨੂੰ ਪਸਮਾ ਘੱਟ ਹੋਊਗਾ, ਜੋਸ਼ ਪੂਰਾ ਵਾ ਤੇ ਰੱਖਦੀ ਥੋੜਾ ਜਿਹਾ ਉਹ ਵੇਖ ਲਓ ਛੋਟਾ ਵਾ।
ਠੀਕ ਆ। ਛੋਟਾ ਰੱਖਦੀ ਆ।
ਹਾਂ ਛੋਟਾ ਰੱਖਦੀ ਆ।
ਬਾਕੀ ਧਾਰਾਂ ਦਾ ਕਿੰਨਾ ਕੁ ਫਰਕ ਵੀਰ ਝੰਡੇ?
ਇਹਨਾਂ ਕੁ ਵੀਰ ਜੀ ਆ ਦਸਾਂ ਕੁ ਧਾਰਾਂ ਦਾ ਫਰਕ ਹੋਊ ਵੱਧ ਤੋਂ ਵੱਧ, ਅੱਠਾਂ ਦਸਾਂ ਧਾਰਾਂ ਦਾ ਬਾਰਾਂ ਦਾ ਇੰਨਾ ਕੁ ਫਰਕ ਆ।
ਠੀਕ ਆ। ਬਾਕੀ ਮੰਨ ਲਓ ਜੇ ਸਵਾ ਕਿਲੋ ਗਾੜ ਜਾਂ ਡੇਢ ਕਿਲੋ ਗਾੜ ਆ ਵੀ ਅੱਧੋ ਅੱਧ ਦਾ ਫਰਕ ਨਹੀਂ ਹੁੰਦਾ।
ਤੇ ਨਾ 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 ਅੱਧੋ ਅੱਧਾ ਨਹੀਂ ਫਰਕ ਵੀਰ, ਅੱਧੋ ਅੱਧਾ ਨਹੀਂ ਫਰਕ।
ਠੀਕ ਆ,
ਬਾਕੀ ਇਹ ਗੱਲ ਹੈਗੀ ਆ ਦੋ ਕਿਲੋ ਵੀਰ ਜੀ ਝੋਟੀ ਨੂੰ ਗਾੜ ਵੀ ਹੈਗੀ ਆ।
ਠੀਕ ਆ।
ਹਾਂਜੀ ਹਾਂਜੀ। ਬਾਕੀ ਆ ਸਿੰਗੀ ਵੇਖੋ, ਅੱਖ ਵੇਖੋ ਕਿੱਦਾਂ ਆ, ਫੁੱਲ ਕਾਲੀ ਆ ਝੋਟੀ ਦੀ, ਜੰਮੀ ਪਲੀ ਪ੍ਰੀਤੀ ਵੀ ਜਿਹੜੀ ਫੁੱਲ ਬਰੀਡ ਚ ਆ ਵੀਰ ਜੀ।
ਹਾਂ ਨਹੀਂ ਵੈਸੇ ਜਗਦੀ ਆ ਪੂਰੀ ਕਰਮਾਂ ਵਾਲੀ। ਹਾਂ
ਆ ਵੇਖੋ ਖੁੱਡੇ ਕਿੱਥੇ, ਪਿੱਠ ਪੂਰਾ ਝੋਟੀ ਨੂੰ ਵੇਖੋ ਕਿੱਡਾ ਲੱਗਾ ਵੇਖੋ, ਠੀਕ ਹੈ ਨਾ ਗੱਲ।
ਲਓ ਵੀ ਮੱਝ ਪੂਰੇ ਢਾਂਚੇ ਦੀ ਆ, ਸਿੰਗੇ ਸੋਹਣੇ ਢਾਂਚੇ ਦੀ ਆ।
ਹਾਂ
ਇੱਕੋ ਇੱਕ ਜਿਹੜੀ ਗੱਲ ਹੈਗੀ ਆ ਵਿੱਚ ਵੀ ਥਣ ਛੋਟਾ ਰੱਖਦੀ, ਉਹ ਤੁਹਾਨੂੰ ਹਿੰਟ ਦੱਸ ਹੀ ਦਿੱਤੀ ਆ ਵੀ ਧਾਰਾਂ ਦਾ ਕੋਈ ਦਹਾਂ ਕੁ ਧਾਰਾਂ ਦਾ ਫਰਕ ਹੈਗਾ ਜੇਕਰ ਆਪਾਂ ਕੰਪੇਅਰ ਕਰੀਏ ਅਗਲੇ ਥਣ ਦੇ ਨਾਲ ਬਹਿਣੀ ਵਾਲੇ ਨਾਲ।
ਹਾਂਜੀ ਹਾਂ ਹਾਂਜੀ
ਠੀਕ ਆ। ਸੋ ਆਹ ਜਿਹੜਾ ਤੁਹਾਨੂੰ ਬਹਿਣੀ ਵਾਲਾ ਪਾਸਾ ਦਿਖਾਦਾ, ਪਹਿਲਾਂ ਇੱਕ ਬਹਿਣੀ ਵਾਲਾ ਦਿਖਾਇਆ ਸੀਗਾ। ਬਾਕੀ ਵੇਨਸ ਵੂਨਸ ਕਾਫੀ ਆ ਚੱਡੇ ਲੇਵੇ ਤੇ, ਭੂਰ ਛੱਟੇ ਤੋਂ ਰਹਿਤ
ਮੈਂ ਨਾ ਵੀਰ ਜੀ ਕੋਈ ਭੂਰ ਛੱਟਾ ਨਹੀਂ ਕੋਈ ਵੀ।
ਆ।
ਬਾਕੀ ਇਹ ਗੱਲ ਹੈਗੀ ਆ ਵੇਖੋ ਝੋਟੀ ਵੇਖੋ ਵੀ ਇੱਕ ਚ ਤੁਹਾਨੂੰ ਦੱਸਾਂ ਸਿੰਗੀ ਵੇਖੋ ਤੇ ਪਿੱਠ ਪੁਰਾ ਲੋ ਕਾਰ ਹੀ ਲੱਗਾ ਕਰਮਾਂ ਵਾਲੀ ਨੂੰ।
ਬਾਕੀ ਪਲੀ ਪਲੀਤੀ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਮੁੱਲ ਵਾਲੀ ਕੀ ਆ, ਦੇਣੀ ਕਿੰਨੇ ਦੀ ਆਪਾਂ ਅੱਜ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਪਚਾਨਵੇਂ ਤੇ ਭਾਵੇਂ ਕਰ ਲਈਏ ਲੱਖ ਤੇ ਭਾਵੇਂ ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਆਪਾਂ ਤਿੰਨ ਛੱਡਣਾ ਨੱਬੇ ਚੋਂ।
ਆਹ ਨੱਬੇ ਚੋਂ ਸਤਾਸੀ ਦੀ।
ਹਾਂਜੀ ਤਿੰਨ ਸਤਾਸੀ ਹਜ਼ਾਰ ਦੀ ਝੋਟੀ ਵੀਰ ਜੀ ਦੇਣੀ ਆ।
ਹਾਂ
ਜੇ ਮੰਨ ਲਓ ਚਲੋ ਉਹ ਵੀ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਕਰਕੇ ਉਦਾਂ ਝੋਟੀ ਵੀਰ ਜੀ ਇੱਕ ਦਸ ਦੀ ਆ ਝੋਟੀ, ਜਿੱਡੀ ਜਿੱਡੀ ਸ਼ਾਹੀ ਮਗਰ ਬੱਚਾ ਬੱਚਾ ਵੇਖੋ ਕਿੱਡਾ ਵਧੀਆ ਕਰਮ ਵਾਲੀ ਨੇ ਪਾਇਆ ਵਾ।
ਵੀ ਚੱਡੀ ਸ਼ਾਹੀ ਸ਼ੂਈ ਜਾਂ ਮਗਰ ਬੱਚਾ ਕੱਟੀ ਆਈ ਆ।
ਮੰਨ ਲਓ ਜਿੰਨੇ ਬਰੀਡ ਤੇ ਤੁਹਾਨੂੰ ਪਤਾ ਵੀਰ ਜੀ ਕੰਮ ਕਰਨਾ ਤੇ ਗਾਂਹ ਨਹੀਂ ਕਰਮ ਵਾਲੀ। ਹਾਂਜੀ ਤੇ ਚੰਗੀ ਚੰਗੀ ਬਰੀਡ ਦੀ ਆ ਵੀਰ ਜੀ।
ਲਓ ਜੀ। ਬਾਕੀ ਕਿਸਾਨ ਵੀਰੋ, ਕਿਸੇ ਪਾਸੇ ਨਹੀਂ ਖੁੰਝੀ, ਜਿਹੜੀ ਗੱਲਬਾਤ ਹੈਗੀ ਆ ਉਸ ਬਿਹਾਫ ਤੇ ਸਤਾਸੀ ਹਜ਼ਾਰ ਦੀ ਆ।
ਹਾਂ
ਚਲੋ ਚਾਰੇ ਥਣ ਦੇ ਪ੍ਰੋਪਰ ਹੁੰਦੇ ਪੂਰੇ ਦੇ ਅੱਠ ਦਸਾਂ ਧਾਰਾਂ ਤੋਂ ਹੁੰਦੇ, ਜੇ ਨਾ ਫਰਕ ਹੁੰਦਾ ਫਿਰ ਬੇਸ਼ੱਕ ਚਲੋ ਸਾਰੇ ਭੈਣ ਭਰਾ ਜਾਣੂ ਆਪਣੇ ਵੀ ਕੀ ਮੁੱਲ ਆ।
ਹਾਂ ਫਿਰ ਸਵਾ ਲੱਖ ਵੀਰ ਜੀ ਮੁੱਲ ਹੀ ਝੋਟੀ ਦਾ, ਫਿਰ ਇੰਨਾ ਹੈਗਾ ਹੀ ਸਵਾ ਲੱਖ ਰੁਪਈਆ ਮੁੱਲ ਝੋਟੀ ਦਾ ਕਰਨਾ ਹੀ, ਇਹ ਤਾਂ ਨਹੀਂ ਵੀ ਨਹੀਂ।
ਹਾਂ ਹਾਂ
ਬਾਕੀ ਬਾਕੀ ਪਸਮਾ ਬੜਾ ਵੀ ਫਿਰ ਹੈ ਦੁੱਧ ਵਾਲੀ ਆ।
ਹਾਂ
ਦੁੱਧ ਹੁਣ ਤੁਹਾਨੂੰ ਪਤਾ ਇਹ ਗੱਲ ਹੈ ਕਿ ਬਾਰਾਂ ਕਿਲੋ ਤੇ ਵੀਰ ਜੀ ਨੇ ਹੱਸ ਕੇ ਕਰਮਾਂ ਵਾਲੀ ਨੇ ਦੇਣਾ, ਨੌ ਦਸ ਕਿਲੋ ਤੋਂ ਵੀਰ ਜੀ ਸਟਾਰਟਿੰਗ ਹੀ ਆ।
ਹੂੰ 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 ਹੂੰ
ਇਹ ਨਹੀਂ ਵੀ ਮੰਨ ਲਓ ਵੀ ਬਾਲਟੀ ਚੋਂ ਘੁੱਟ ਕੇ ਆਪਾਂ ਚੋ ਕੇ ਉੱਠਾਂਗੇ, ਠੀਕ ਹੈ ਨਾ ਗੱਲ, ਬਾਲਟੀ ਕਰਮਾਂ ਵਾਲੀ ਫੁੱਲ ਭਰਦੀ ਆ।
ਹਾਂ ਠੀਕ ਆ,
ਹਾਂਜੀ ਹਾਂਜੀ। ਤੇ ਬਾਕੀ ਇਹਨੇ ਤੁਹਾਨੂੰ ਪਤਾ ਅਜੇ ਥੋੜੀ ਜਿਹੀ ਲੱਕਾ ਲੁੱਕਾ ਲਾਇਆ ਵਾ, ਜਦੋਂ ਸੂਹ ਚੋਂ ਡੰਗਰ ਵੀਰ ਜੀ ਪੰਦਰਾਂ ਵੀਹਾਂ ਦਿਨਾਂ ਬਾਅਦ ਸਿੱਧਾ ਹੁੰਦਾ ਜਾ ਕੇ, ਤੇ ਜੋ ਹੋ ਗਿਆ ਨੇ ਆਪੇ ਝੋਟੀ ਨੇ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਥੋੜਾ ਨਵੀਂ ਥਾਂ ਤੇ ਆ ਕੇ ਪੱਠੇ ਪੁੱਠੇ ਵੀ ਕਰਮ ਵਾਲੀਆਂ ਕਈ ਨਾ ਜੀਜੂ ਨਹੀਂ ਧਰਦਾ ਪਸ਼ੂ,
ਹਾਂ ਹਾਂ ਬਾਕੀ ਇਹ ਗੱਲ ਤਲਿਆਰਾ ਨਹੀਂ ਵੀਰ ਜੀ ਕਿਸੇ ਨੇ ਪਾਇਆ, ਆਪਾਂ ਤਲਿਆਰੀ ਤਲੂਰੀ ਪਾ ਦਿੰਦੇ ਤੇ ਉਹਦੀ ਬੜੀ ਔਲ ਜੀ ਕਰੀ ਜਾਂਦੀ ਹੈ।
ਕੋਈ ਗੱਲ ਨਹੀਂ। ਲਓ ਵੀ ਇਹ ਸਤਾਸੀ ਹਜ਼ਾਰ ਦੀ ਕਿਸਾਨ ਵੀਰੋ ਤੁਹਾਨੂੰ ਝੋਟੀ ਮਿਲ ਜੂਗੀ।
ਹਾਂਜੀ ਹਾਂਜੀ ਹਾਂ ਹਾਂ
ਬਾਕੀ ਤੁਸੀਂ ਦੇਖ ਲਈ ਆ, ਮਗਰ ਬੱਚਾ ਬਹੁਤ ਸੋਹਣਾ, ਕੱਟੀ ਆ ਗਈ ਆ, ਕੋਈ ਸ਼ੌਂਕ ਨਾਲ ਅੱਗੇ ਸਾਂਭ ਲੂਗਾ।
ਆ ਵੇਖੋ ਤਾਜੀ ਵਜੇ ਵੇਖੋ ਜੇ ਨਾੜੂ ਵੀ ਦੇ ਗਿਲਗਣੀ ਹੈ ਤੇ ਜੇ ਨਾਲ ਹੀ ਆ।
ਆ ਬਿਲਕੁਲ ਤੁਸੀਂ ਵੇਖੋਗੇ
ਹਾਂ ਬਾਕੀ ਇਹ ਗੱਲ ਹੈਗੀ ਚਲੋ ਆਪਾਂ ਨੂੰ ਆਖਣ ਨੂੰ ਵੀਰ ਜੀ ਜਿੱਦਾਂ ਮਰਜ਼ੀ ਆ, ਵੇਖੋ ਬੱਚਾ ਵੀ ਨਹੀਂ ਹੈਂ।
ਆ ਚੰਗੀ ਭਲੀ ਪ੍ਰੀਤੀ ਆ ਤੇ ਮਾਂ ਨਾਲੋਂ ਵੀ ਕਰਮ ਵਾਲੀ ਪੂਰੀ ਸਿਰ ਕੱਢ ਹੋਊਗੀ।
ਹਾਂਜੀ ਬੜੀ ਚਲੋ। ਹਾਂਜੀ ਹਾਂਜੀ
ਅੱਗੇ ਵੀਰ ਝੰਡੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੈਂ ਆ ਗਈ ਅੱਗੇ, ਇਹ ਕਿਵੇਂ ਤੋਕੜ
ਹਾਂਜੀ। ਇਹ ਵੀਰ ਜੀ ਤੋਕੜ ਵੀ ਆ ਤੇ ਨਾਲ ਗੱਭਣ ਵੀ ਸਾਢੇ ਤਿੰਨਾਂ ਚੌਂ ਮਹੀਨਿਆਂ ਦੀ, ਚੈੱਕ ਪਾਸ ਵੀਰ ਜੀ ਇਹ।
ਚੈੱਕ ਪਾਸ ਹੋ ਗਈ ਹੈ। ਠੀਕ ਆ, ਚੈੱਕ ਪਾਸ ਸਾਢੇ ਤਿੰਨਾਂ ਦੀ ਕਿ ਚੌਂ ਦੀ ਹੋਊਗੀ?
ਹਾਂਜੀ ਤੇ ਇੱਥੇ ਕਾ ਸਾਢੇ ਤਿੰਨਾਂ ਤੋਂ ਉੱਪਰ ਹੋਊ ਤੇ ਚੌਂ ਤੋਂ ਅੰਦਰ ਹੋਊਗੀ।
ਠੀਕ ਆ।
ਹਾਂਜੀ ਹਾਂਜੀ
ਲਓ ਵੀ ਸਾਢੇ ਤਿੰਨਾਂ ਤੋਂ ਉੱਤੇ ਤੇ ਚੌਂ ਦੇ ਅੰਦਰ ਬਾਹਰ ਆ, ਇੱਥੇ ਕੀ ਸਮਾਂ।
ਹਾਂਜੀ।
ਠੀਕ ਆ ਜੀ।
ਹਾਂ
ਤੇ ਤੋਕੜ ਗੱਬਣ ਮੱਝ ਤੇ ਦੁੱਧ ਦੇ ਥੱਲੇ ਹੁਣ ਕਿੰਨਾ ਚਵਾਈਏ?
ਦੁੱਧ ਵੀਰ ਜੀ ਇਹਦੇ ਕੋਲੇ ਛੇ ਕਿਲੋ ਜੇ ਤੇ ਮਿੱਠੀ ਕਿਰਮ ਵਾਲੀ ਏਡੀ ਜੇ।
ਹਾਂ
ਇਹਨੂੰ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਭਾਵੇਂ ਤੇ ਥਾਪੀ ਮਾਰ ਕੇ ਇਦਾਂ ਹੀ ਬਹਿ ਜਾਓ, ਟਾਈਮ ਤੋਂ ਟਾਈਮ ਇਦਾਂ ਹੀ ਬਹਿ ਜਾਓ ਥਾਪੀ ਮਾਰ ਕੇ, ਤਾਂ ਇਦਾਂ ਹੀ ਪਸਮ ਪੈਂਦੀ ਆ, ਤੇ ਭਾਵੇਂ ਰੋਗ ਪਾ ਲਓ ਗਾੜੀ।
ਹੂੰ ਦੋਵੇਂ ਟਾਈਮ ਕਿੰਨਾ ਦੁੱਧ ਦੱਸਿਆ?
ਦੋਵੇਂ ਦੁੱਧ ਵੀਰ ਜੀ ਇਹਦੇ ਕੋਲੇ ਹੁਣ ਛੇ ਕਿਲੋ ਪੱਕਾ।
ਛੇ ਕਿਲੋ।
ਹਾਂਜੀ ਹਾਂਜੀ ਜਿਹੜਾ ਚੋ ਲੈਣਾ ਵਾ।
ਲੈ ਨਿੱਕੇ ਕੱਢਦਾ ਵੀਰੇ ਬਾਹਰ। ਛੇ ਕਿਲੋ ਧਾਰਾਂ ਨੇ ਦੋਸਤੋ ਤੇ ਸਾਢੇ ਤਿੰਨਾਂ ਮਹੀਨਿਆਂ ਤੋਂ ਪਲੱਸ ਸਮੇਂ ਦੀ ਇਹ ਗੱਭਣ ਆ।
ਹਾਂ ਹਾਂ
ਬਾਕੀ ਤੁਸੀਂ ਹਾਈਟ ਕੱਦ ਬੁੱਤ ਵੇਖ ਸਕਦੇ ਜੇ ਕਰਮ ਵਾਲੀ ਦਾ। ਬਾਕੀ ਦੰਦ ਖੋਰ ਪੂਰੇ ਕਾਇਮ ਆ।
ਮੈਂ ਨਾ ਦੰਦ ਖੁਰ ਵੀਰ ਜੀ ਕਾਇਮ ਆ, ਬਾਕੀ ਮੈਂ ਮੈਂ ਵੀ ਨਵੀਂ ਆ।
ਹਾਂ ਹਾਂ
ਤੋਰਾ ਵੇਖੋ ਝੋਟੀਆਂ ਵਾਲੇ ਖੁਰਜੇ, ਝੋਟੀਆਂ ਵਾਲਾ ਹੀ ਮੰਨ ਲਓ ਇਹ ਗੱਲ ਹੈਗੀ।
ਹਾਂ
ਚਲੋ ਸਿੰਗ ਥੋੜਾ ਜਿਹਾ ਉੱਚਾ ਕੁੰਡਾ ਜ਼ਰੂਰ ਹੈਗਾ, ਲਿੱਸੀ ਆ ਝੋਟੀ ਵੀਰ ਪਿਓਰ ਜਿਹੜਾ
ਹਾਂ ਝੰਡੇ ਵੀਰ ਜਿਵੇਂ ਇੱਕ ਸਾਈਡ ਆ ਤੇ ਧਾਰਾਂ ਧੂਰਾਂ ਦਾ ਦੱਸ ਦੇ ਇੱਕ ਵਾਰੀ, ਧਾਰਾਂ ਦਾ ਕੋਈ ਫਰਕ ਲੱਗਾ ਵੇਖਿਓ ਹਨਾ, ਕਿਉਂਕਿ ਜਿਹੜੀ ਚੀਜ਼ ਸਾਈਡ ਰੱਖਦੀ ਆ ਵੀ ਥੋੜਾ ਬਹੁਤਾ ਫਰਕ ਤਾਂ ਹੋਊ।
ਉਹ ਦੱਸ ਦਾਂਗੇ ਵੀਰ ਜੀ ਸਾਰਾ ਕੁਝ ਹੀ ਆਪਾਂ ਜਦੋਂ ਮੰਨ ਲਾ ਫਰਕ ਹੈਗਾ ਵੀਰ ਜੀ ਹੈਗਾ ਵਾ ਜਿਹੜਾ ਨਹੀਂ ਪਸਮਾ। ਪਤਾ ਗੱਲ ਕੀ ਵੀਰ ਜੀ, ਇੱਥੇ ਜੇ ਕੋਈ ਵੀਰ ਭਰਾ ਆਣ ਕੇ ਆਪਣੇ ਕੋਲ ਦੁੱਧ ਚੋ ਕੇ ਖੜੂ ਨਾ, ਕਿਲੋ ਦੁੱਧ ਵੀ ਮੈਂ ਦਾ ਘਟੂ ਜੋ ਆਪਾਂ ਕਿਹਾ ਵਾ, ਠੀਕ ਹੈ ਨਾ ਗੱਲ।
ਹਾਂ ਹਾਂ ਹਾਂ
ਆਪਾਂ ਉਹਦਾ ਆਇਆ ਗਿਆ ਸਾਰਾ ਆਉਣ ਦੀ ਸਾਰਾ ਖੇਚਲ ਆਪਣੀ ਹੋਊਗੀ ਦਿਹਾੜੀ ਤੱਕ।
ਕਿੰਨਾ ਦੁੱਧ? ਛੇ ਕਿਲੋ ਦੱਸਿਆ, ਛੇ ਕਿਲੋ ਦੁੱਧ।
ਹਾਂਜੀ ਛੇ ਕਿਲੋ। ਹਾਂਜੀ ਹਾਂਜੀ ਦੋ ਡੰਗ ਇਹ ਗੱਲ ਹੈਗੀ ਚੋ ਕੇ ਜੇ ਹੁਣ ਮੂੰਹ ਤਾਂ ਨੂੰ ਕਰਕੇ ਕਈ ਹੁਣ ਜਾ ਕੇ ਆਖ ਦਿੰਦੇ ਅਸੀਂ ਆਹ ਪਾਤਾ ਜੀ, ਅਸੀਂ ਉਹ ਪਾਤਾ ਜੀ, ਦੁੱਧ ਘਟ ਗਿਆ।
ਹਾਂ
ਉਹ ਵੀਰ ਜੀ ਘਟ ਜੂ ਤੇ ਘਟ ਜੇ, ਠੀਕ ਆ, ਉਹ ਤੇ ਘਟਣਾ ਹੀ ਆ।
ਹਾਂ ਹਾਂ
ਅਸੀਂ ਹੁਣ ਸਾਰੀ ਦਿਹਾੜੀ ਹਿਸਾਬ ਲਾ ਲਓ ਵੀ ਕਰਮਾਂ ਵਾਲੀਆਂ ਨੂੰ ਦੋ ਤਿੰਨ ਵਾਰੀ ਨਵਾਈ ਦਾ, ਪਾਣੀ ਧਾਣੀ ਢਾਈ ਦਾ, ਡੰਗਰ ਨੇ ਉਸੇ ਨੇ ਦੁੱਧ ਦੇਣਾ।
ਹਾਂ ਹਾਂ ਹੂੰ
ਜੇ ਹੁਣ ਇਹਨਾਂ ਨੂੰ ਬੰਨ ਦਾਂਗੇ ਮੂੰਹ ਤਾਂਹ ਨੂੰ ਕਰਕੇ ਤੇ ਫਿਰ ਇਹਨਾਂ ਨੇ ਦੁੱਧ ਭਾਵੇਂ ਇਹਦੇ ਕੋਲੋਂ ਤਿੰਨ ਕਿਲੋ ਕੋਈ ਚੋਲੇ। ਹੁਣ ਜਿੱਡੀ ਵੀਰ ਜੀ ਬੇਲ ਵੇਖੋ ਮੈਂ ਇਹਨੂੰ ਕਿੱਡੀ ਲੱਗੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ
ਇਹ ਨਾ ਆਪਾਂ ਸਿਰਫ ਇੱਕ ਵੇਖੀਏ ਵੀ ਥੋੜੀ ਜਿਹੀ, ਚਲੋ ਕਿਸੇ ਨੇ ਆਖਣਾ ਵੀ ਆ ਸਿੰਗ ਵੱਡੇ ਸਿੰਗਾਂ ਨੇ ਦੁੱਧ ਨਹੀਂ ਦੇਣਾ, ਕੁੰਡਾ ਵਾ ਉੱਚਾ ਕੁੰਡਾ ਸਿੰਗ ਆ। ਕੋਈ ਇਹ ਗੱਲ ਹੈਗੀ ਆ ਕੋਈ ਘਰਾਣੇ ਦੀ ਆ, ਮੈਂ ਤੇ ਤਾਂ ਹੀ ਆ ਵੀਰ ਜੀ ਇਹ ਅੰਗ ਲੱਗੇ ਆ।
ਹੂੰ ਹੂੰ
ਠੀਕ ਹੈ ਨਾ ਗੱਲ। ਗਾੜੀ ਇਹ ਗੱਲ ਹੈ ਕਿ ਚੌਥੇ ਸੂਏ ਲਈ ਗੱਭਣ ਆ ਵੀਰ ਜੀ ਮੈਂ ਗਾੜੀ।
ਠੀਕ ਆ। ਇਹ ਦੁੱਧ ਛੇ ਕਿਲੋ ਆ। ਬਾਕੀ ਤੁਹਾਨੂੰ ਪੂਰਾ ਬਾਡੀ ਸਟਰਕਚਰ ਦਿਖਾਤਾ ਮੈਂ ਇਹਦਾ, ਠੀਕ ਆ ਜੀ। ਤੇ ਚਵਾਈ ਬਾਕੀ ਸਾਫ ਸੁਥਰੀ ਆ, ਕੋਈ ਫਰਕ ਕੋਈ ਧਾਰਾਂ ਦਾ ਹੋ ਸਕਦਾ ਬਹਿਣੀ ਕਬਹਿਣੀ ਵਾਲੇ ਪਾਸੇ।
ਆ ਜੀ ਜਿਹੜਾ ਨਾ ਮੰਨ ਲਓ ਪਤਾ ਗੱਲ ਕੀ ਆ, ਆ ਜਿਹੜਾ ਜਿਸ ਤਰ੍ਹਾਂ ਥੋੜਾ ਜਿਹਾ ਥਣ ਪਰਲਾ ਛੋਟਾ ਰੱਖਦੀ ਆ, ਕਈ ਭੈਣ ਭਰਾ ਮੁੜ ਕੇ ਇਹ ਗੱਲ ਹੈਗੀ ਸਵਾਲ ਕਰਦੇ ਆ, ਉਹ ਚੋਂ ਵੀਰ ਜੀ ਗਿਣਤੀ ਦੀਆਂ ਬਾਰਾਂ ਤੇਰਾਂ ਧਾਰਾਂ ਦਾ ਫਰਕ ਜੀ।
ਹਾਂ, ਅਗਲੇ ਪਿਛਲੇ ਚੋਂ
ਹਾਂਜੀ, ਨਾ ਮਗਰਲੇ ਮਗਰਲੇ ਕੱਲੇ ਚੋਂ ਕਬਹਿਣੀ ਵਾਲ ਦੇ ਚੋਂ।
ਮਗਰਲੇ ਇਕੱਲੇ ਚੋਂ।
ਤੇ ਗਾੜ ਵੀ ਮੈਂ ਇਹਨੂੰ ਘੱਟੋ ਘੱਟ ਤੁਸੀਂ ਤਾਂ ਹਿਸਾਬ ਲਾ ਲਓ ਵੀ ਹੁਣ ਦੁੱਧ ਛੇ ਕਿਲੋ ਆ ਨਾ ਤੇ ਸਵਾ ਕਿਲੋ ਗਾੜ ਹੋਣੀ ਮੈਂ ਦੀ ਹੈਗੀ ਜੀ।
ਠੀਕ ਆ। ਹੂੰ
ਤੇ ਪਸਮ ਦਾ ਵੀ ਥਣ ਪੂਰਾ ਵਾ। ਇਹ ਨਹੀਂ ਗੱਲ, ਜਿਹੜੀ ਗੱਲ ਵੀਰ ਜੀ ਕਰਨੀ ਆ ਨਾ ਉਹ ਸੋਲਾਂ ਨੇ ਸੱਚ ਹੀ ਕਰਨੀ ਆ। ਜੇ ਕੋਈ ਆਖੀ ਜਾਊ ਝੂਠ ਮਾਰਦੇ ਮਾਰੀ ਜਾਵੇ, ਆਪਾਂ ਤੇ ਮਾਰਨਾ ਨਹੀਂ, ਕੋਈ ਕਹੂਗਾ ਠੀਕ ਨਹੀਂ ਗੱਲ ਇਹ ਚ ਕਿਹੜੀ ਗੱਲ।
ਚਲੋ, ਤੇ ਇਹ ਝੰਡੇ ਵੀਰ ਕੀ ਮੁੱਲ ਦੇ ਕੀ ਕਰਦੇ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਪਚਵੰਜਾ ਤੇ ਭਾਵੇਂ ਕਰ ਲਈਏ ਚੁਰੰਜਾ, ਦੋ ਹਜ਼ਾਰ ਰੁਪਈਆ ਵੀਰ ਜੀ ਮਾਨ ਕਰ ਦਾਂਗੇ ਪੰਜਾਹ ਚੋਂ, ਪੰਜਾਹ ਚੋਂ।
ਹੂੰ ਕਿੰਨੇ ਚੋਂ? ਪੰਜਾਹ ਅੜਤਾਲੀ ਦੀ।
ਹਾਂਜੀ, ਅੜਤਾਲੀ ਹਜ਼ਾਰ ਦੀ।
ਠੀਕ ਹੈ।
ਕਿਉਂ ਖਰਚਾ ਪੱਠਾ ਵੀਰ ਜੀ, ਬਾਕੀ ਇਹ ਗੱਲ ਹੈਗੀ ਕਿਸੇ ਨੂੰ ਪੈਣਾ ਵਾ, ਦੁੱਧ ਵੀ ਚੋਊਗਾ ਛੇ, ਜੇ ਕੋਈ ਸੇਵਾ ਕਰ ਲੂ ਤੇ ਵੀਰ ਜੀ ਸੱਤ ਵੀ ਕਰ ਸਕਦੀ ਮੈਂ ਦੁੱਧ ਹੋ ਸਕਦਾ।
ਹੂੰ ਹੂੰ
ਚਲੋ ਉਹ ਵੇਖੋ ਕਿ ਜਾਂ ਇਹ ਗੱਲ ਹੈਗੀ ਤੁਸੀਂ ਆਂਦੇ ਹੁੰਦੇ ਜੇ ਸਿੱਧਾ ਹੀ ਹੋ ਜਾਂਦਾ।
ਹਾਂ,
ਥੱਲੇ ਮੈਂ ਇਹਨੂੰ ਦੁੱਧ ਵਾਲੀਆਂ ਨਾੜਾਂ ਵੇਖੋ ਲੱਗੇ, ਮੈਂ ਦੁੱਧ ਵਾਲੀ ਆ।
ਮੋਟੇ ਪਏ ਪਰ ਰੱਸੇ ਵਰਗੇ। ਹਾਂ,
ਜੇ ਕੋਈ ਸੇਵਾ ਕਰੂ ਵੀਰ ਜੀ ਬਾਰਾਂ ਚੌਦਾਂ ਕਿਲੋ ਵਾਲੀ ਮੈਂ ਆ। ਤੇ ਬਾਕੀ ਜਿਹੜੇ ਹਿਸਾਬ ਨਾਲ ਹੁਣ ਛੇ ਕਿਲੋ ਦੁੱਧ ਹੋਣੀ ਹੈਗਾ ਮੈਂ ਕੋਲੇ ਤੇ ਕਿਉਂ।
ਲਓ ਵੀ ਠੀਕ ਹੈ ਜੀ, ਅੜਤਾਲੀ ਹਜ਼ਾਰ ਦੀ ਮਿਲ ਜੂਗੀ। ਠੀਕ ਆ ਝੰਡੇ ਵੀਰ।
ਹਾਂਜੀ ਹਾਂਜੀ ਹਾਂ,
ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਵਹਿੜ ਆ ਗਈ, ਇਹ ਗੱਭਣ ਹੈ, ਇਹ ਸੂਈ ਆ।
ਇਹ ਨਹੀਂ ਵੀਰ ਜੀ ਸੂਈ ਆ ਤਾਜੀ। ਹਾਂਜੀ ਹਾਂਜੀ ਹਾਂ, ਆ ਵੇਖੋ ਬੱਚੀ, ਅੱਗੇ ਮੈਂ ਵੀਰ ਜੀ ਮੈਂ ਗੱਲ ਕਰਨਾ ਇਹ ਨਾ, ਆ ਵੇਖੋ ਖੁਰ ਖੁਰ ਵੇਖੋ, ਇਹ ਤੜਕੇ ਹੀ ਸੂਈ ਵੀਰ ਜੀ, ਆ ਪੋਲੇ ਖੁਰ ਜੀ।
ਲਓ ਵੀ ਇਹ ਸੂਈ ਆ, ਆਹ ਮਗਰ ਵੱਛੀ ਆ ਗਈ ਜਰਸੀ 'ਚ। ਹਾਂ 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 ਬਿਲਕੁਲ ਬਿਲਕੁਲ, ਕੂਲੇ ਬਿਲਕੁਲ।
ਆ ਵੇਖੋ ਦੋ ਢਾਈ ਵਜੇ ਮੰਨ ਲਓ ਇਹ ਗੱਲ ਹੈਗੀ ਸੂਈ ਆ ਤੜਕੇ ਢਾਈ ਕੁ ਵਜੇ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਉੱਠ ਨੀ ਪੁੱਤ। ਹਾਂਜੀ ਆ ਵੇਖੋ।
ਤੇ ਅੱਜ ਮਾਰਨਿੰਗ ਸੂਈ ਢਾਈ ਵਜੇ,
ਹਾਂਜੀ ਹਾਂਜੀ, ਜੇਰ ਜੂਰ ਦੀ ਵੀਰ ਜੀ ਆਪਣੇ ਕੋਲ ਫੁੱਲ ਵੀਡੀਓ ਆ ਵੇਖੋ ਨਾੜੂ।
ਬੱਚਾ ਬਹੁਤ ਸੋਹਣਾ, ਮਗਰ ਵੱਛੀ ਆ।
ਹਾਂ, ਵੱਛੀ ਵੇਖੋ, ਵੇ ਮੂੰਹ ਵੇਖੋ ਵੱਛੀ ਦਾ ਕਰਮਾਂ ਵਾਲੀ ਦਾ।
ਹਾਂ,
ਅੱਗੇ ਅਸੀਂ ਗੱਲ ਕਰਦੇ ਆ ਵੀ ਜਿੰਨੇ ਕੁ ਦੀ ਮੰਨ ਲਓ ਇਹ ਗੱਲ ਹੈਗੀ ਕਿਸੇ ਵੀਰ ਭਰਾ ਨੇ ਖੜਨੀ ਆ ਨਾ ਮੰਨ ਲਓ ਦੂਜਾ ਆਪਣਾ ਵਹਿੜ, ਤੇ ਉਤੋਂ ਇਹ ਕਰਮਾਂ ਵਾਲੀ ਇਹੋ ਜੇ ਕੋਈ ਇਹਨੂੰ ਸਾਂਭ ਲੂ ਤੇ ਇਹ ਡਬਲ ਹੀ ਹੋਣੀ ਆ।
ਵੈੜ ਹਾਂ ਡਬਲ ਕਾ ਬੱਚਾ ਚਲੋ ਵਾਧੇ ਦਾ।
ਘਰ ਘਰ ਪਰ ਘਰੇ ਫਿਰਦੀਆਂ ਤੇ ਵੀਰ ਜੀ ਇਹ ਬਣ ਜਾਂਦੀਆਂ ਮੁੱਲ ਤੇ ਪੈਸੇ।
ਹਾਂ, ਮਗਰ ਬੱਚਾ ਵੀ ਹੋਵੇ ਤਾਂ ਵੀ ਕਿਸੇ ਸੱਜਣ ਨੇ ਖਰੀਦਣੀ ਸੀਗੀ।
ਹਾਂਜੀ ਹਾਂਜੀ
ਚਲ ਇਹ ਕਰਮ ਵਾਲੀ ਮਗਰ ਵੱਛੀ ਹੈ, ਚਲੋ ਵਾਧੇ ਦਾ ਸੌਦਾ।
ਹਾਂ ਹਾਂਜੀ ਹਾਂਜੀ
ਤੇ ਇਹਦਾ ਝੰਡੇ ਵੀਰ ਸੂਆ ਤੀਜਾ ਕਹੂਗਾ।
ਵੀਰ ਜੀ ਤੀਜਾ ਸੂਆ ਵਾ ਮੰਨ ਲਓ ਪਿਓਰ ਇੰਨਾ ਸੂਆ ਸੂਈ ਤੀਜਾ ਵੀਰ ਜੀ। ਇਹ ਆਪਣੇ ਸਾਂਝ ਵਾਲਿਆਂ ਬੰਦਿਆਂ ਕੋ ਵੀਰ ਜੀ ਆਪਾਂ ਪਿੰਡੋਂ ਹੀ ਵਹਿੜ ਲਈ ਆ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ, ਚਵਾਈ ਚੂਈ ਸੀਲੀਆਂ ਸੂਲੀਆਂ ਵੜੀਆਂ ਵਾ।
ਲਓ ਵੀ ਬਾਕੀ ਚੁਆਈ ਚ ਵੀ ਇੱਕ ਅੱਧੇ ਡੰਗ ਦੀ ਚਲੋ ਹੋ ਗਈ ਆ, ਚੰਗੀ ਨਿਕਲੀ ਚੋਣ।
ਹਾਂਜੀ, ਸਵੇਰੇ ਸਵੇਰੇ ਵਧੀਆ ਵਧੀਆ ਵੇਖੋ ਇਦਾਂ ਹੀ
ਆਹ ਲਓ ਜੀ, ਦਿਖਾਈ ਦਿੰਦੇ ਆ ਕਿ।
ਆ ਵੇਖੋ, ਆ ਵੇਖੋ।
ਲਓ ਜੀ, ਇਹ ਮਗਰਲੇ ਥਣਾਂ ਦੀ ਚੁਆਈ ਕਰੋ ਚੈੱਕ, ਬਿਲਕੁਲ ਪੀਲਾ ਬੌਲਾ ਅਜੇ ਅਜੇ।
ਹਾਂ ਹਾਂ
ਤੇ ਲੈ ਵੀ ਮੁੱਠੀ ਮੁੱਠੀ ਥਣ ਇਹਨੂੰ ਕਹਿੰਦੇ ਆ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਤੇ ਚੱਡੇ ਦੀ ਬੜੀ ਸਾਫ ਸੁਥਰੀ ਆ, ਕੋਈ ਫੋੜ ਚਾਂਗ ਨਹੀਂ ਗੀ।
ਹਾਂ ਹਾਂ
ਹਾਂ ਲਿਆਓ ਨਿੱਕੇ ਵੀਰ।
ਬਾਕੀ ਠੰਡੀ ਧੀਰੀ ਵੀਰ ਜੀ। ਬਾਕੀ ਨਾ ਚਲੋ ਆਪਣੇ ਬੰਦੇ ਸਾਂਝ ਵਾਲੇ ਉਹਨਾਂ ਵੀ ਦੁੱਧ ਵੀ ਇਹ ਵੀਹ ਕਿਲੋ ਦਿੰਦੀ ਕਰਮਾਂ ਵਾਲੀ।
ਠੀਕ ਆ ਬਈ।
ਮੰਨ ਲਓ ਇਹ ਗੱਲ ਹੈਗੀ ਆ ਵੀ ਪੂਰੀ, ਚੱਲ ਕੋਈ ਨਹੀਂ ਬੱਚਾ ਕਿਤੇ ਚੱਲਿਆ ਤੇ ਪੂਰੀ ਇਹ ਗੱਲ ਹੈਗੀ ਆ, ਫੁੱਲ ਵਜਨ ਲੋਟ ਵਾਲੀ ਆ ਵੀਰ ਜੀ ਬੱਚੀ।
ਹਾਂ ਜਾਂ ਸੂਸਵਾ ਚ ਇੱਕ ਵਾਰੀ ਹਨਾ ਸੋਇਆ ਪਸ਼ੂ ਅੱਜ, ਕਿਉਂਕਿ ਅਜੇ ਮਾਰਨਿੰਗ ਸੂਈ ਆ।
ਹਾਂ ਉਹ ਤੁਹਾਨੂੰ ਪਤਾ ਵੀਰ ਜੀ ਜੁੜੀ ਹੂੰ ਜੇਰ ਜੂਰ ਤੁਹਾਨੂੰ ਪਤਾ ਵੀਰ ਜੀ, ਪਾਣੀ ਧਾਣੀ ਨਿਕਲ ਕੇ ਘੱਟੋ ਘੱਟ ਦੋ ਕੁਆਂਟਲ ਤੇ ਮਾਲ ਅੰਦਰੋਂ ਨਿਕਲ ਜਾਂਦਾ ਪਸ਼ੂ ਦੇ।
ਹਾਂ ਹਾਂ
ਤੇ ਇਹ ਆ ਵੀ ਦੋ ਚੌਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਇਹ ਗੱਲ ਹੈਗੀ ਸੈੱਟ ਹੁੰਦੀ ਆ। ਫਿਰ ਚਾਰੂ ਚੂਰੂ ਬੜੀ ਆ ਵੀਰ ਜੀ, ਜੋ ਪਾਈਏ ਕਰਮਾਂ ਵਾਲੀ ਖਾਈ ਜਾਂਦੀ ਆ।
ਲਓ ਵੀ ਵੈੜ ਚੰਗੀ ਆ, ਬਾਕੀ ਚਵਾਈ ਚੰਗੀ ਆ, ਵੱਛੀ ਮਗਰ ਆ, ਤੇ ਮੇਰਾ ਭਰਾ ਤੁਸੀਂ ਖਰੀਦਦਾਰੀ ਕਰ ਸਕਦੇ ਜੇ।
ਹਾਂ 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 ਹੂੰ
ਕ੍ਰੋਸ ਆ, ਜਰਸੀ ਐਚ ਐਫ ਦਾ ਕ੍ਰੋਸ ਆ, ਬਾਕੀ ਵੈੜ ਚੰਗੀ ਆ, ਢਾਂਚੇ ਢੂੰਚੇ ਅਕੋਰਡਿੰਗ ਜੇਕਰ ਤੁਸੀਂ ਦੇਖੋ ਆ ਵਧੀਆ।
ਹਾਂਜੀ ਹਾਂ ਗੋਬ ਗੋਬ ਵਜਨ ਵਾਲੀ ਆ ਵੀਰ ਜੀ। ਹਾਂਜੀ
ਸੋ ਥਣਾ ਦੀ ਵੰਡ ਵਿਰਲ ਚੰਗੀ ਆ, ਸਪੇਸ ਗੈਪ ਚੰਗਾ, ਕਰ ਸਕਦੇ ਹੋ ਤੁਸੀਂ ਸੌਦਾ।
ਹਾਂ
ਇੱਕ ਵੱਛੀ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਗੱਭਣ ਟੁੱਕੀ ਵੱਛੀ ਆ, ਪਲੂਣ ਪਹਿਲਾ ਸੂਆ ਸੁੰਦੀ ਆ ਵੀਰ।
ਹਾਂਜੀ
ਲਓ ਜੀ, ਪਹਿਲੇ ਸੂਏ ਦੀ ਤਿਆਰੀ ਆ, ਵੱਛੀ ਕਰੋ ਚੈੱਕ।
ਹਾਂ ਵੰਡ ਵੀਰ ਵੇਖੋ। ਹਾਂ ਆ ਵੇਖੋ ਹੁੰਦੀ ਜਾਂਦੀ ਹਾਜ਼ਰ ਵੀਰ ਜੀ, ਵੇਖੋ ਵੰਡ ਵਿਰਲ ਵੇਖੋ।
ਹਾਂ ਆਈ ਖਲੋਤੀ ਕੇ।
ਹਾਂ ਪਹਿਲਾਂ ਨਾ ਚੌਗੀ ਆ ਦੰਦਾਂ 'ਚ ਹੀ ਆ ਵੀਰ ਜੀ ਅਜੇ।
ਠੀਕ ਆ।
ਹਾਂ ਦੋਂਦੀ ਕਹਿ ਲਈਏ ਚੌਗੀ ਕਹਿ ਲਈਏ, ਚੌਕ ਦੇ ਦੰਦ ਜਿਹੜੇ ਆ ਬਰਾਬਰ ਕਰਨ ਦਾ ਹੀ ਕਰਮਾਂ ਵਾਲੀ।
ਹੂੰ
ਤੇ ਵਾਲੀ ਆ ਵੱਡੀ ਵੈੜ ਆ ਵੀਰ ਜੀ,
ਬਾਕੀ ਹਜੇ ਨਾਰਮਲ ਲੈ ਜੂਗੀ ਕੋਈ ਦੋ ਚਾਰ ਦਿਨ ਹਨਾ।
ਲੈ ਜੂਗੀ ਲੈ ਜੂਗੀ ਵੀਰ ਜੀ ਅਜੇ ਮੇਰੇ ਹਿਸਾਬ ਨਾਲ ਨੇ ਅੱਠ ਸੱਤ ਦਿਨ ਹੀ ਸ਼ਾਇਦ ਕੱਢ ਜੇ। ਬੱਚੀ ਨੇ ਖੁੱਲਣਾ ਬੜਾ ਥੱਲਿਓਂ ਵੀਰ ਜੀ, ਜਿਵੇਂ ਜਿਵੇਂ ਬੱਚੀ ਤਿਆਰ ਹੁੰਦੀ ਜਾਂਦੀ ਨਾ ਉਵੇਂ ਉਵੇਂ ਲੜ ਵੱਧਦੇ ਜਾਂਦੇ ਕਰਮਾਂ ਵਾਲੀ ਦੇ।
ਠੀਕ ਆ ਬਈ। ਹਾਂ ਲਓ ਵੀ ਤਿਆਰੀ ਦੋਸਤੋ ਵੈਸੇ ਕੰਪਲੀਟ ਵੀ ਆ, ਉੱਤੋਂ ਫਿੱਸੀ ਫੁੱਸੀ ਨਹੀਂ ਹਜੇ ਕੋਈ ਇਦਾਂ ਦੀ, ਕੋਈ ਹਜੇ ਕੋਈ ਚੱਜ ਚੇਤਾ ਨਹੀਂ, ਬਾਕੀ ਕੱਢ ਜੇ ਕੋਈ ਚਾਰ ਤਿੰਨ ਚਾਰ ਦਿਨ ਕੱਢ ਵੀ ਜਾਵੇ।
ਹਾਂਜੀ ਹਾਂ ਉੱਤੋਂ ਅਜੇ ਸੂੰਦੀ ਨਹੀਂ ਵੈੜ, ਭਾਵੇਂ ਅੱਠ ਦਿਨ ਵੀ ਖੜੇ। ਹਾਂ ਹਾਂ ਕੱਢ ਜੇ ਕੱਢ ਕੱਢ। ਹਾਂ ਹਾਂ
ਬਾਕੀ ਥਣ ਵੇਖੋ ਕਰਮ ਵਾਲੀ ਨੂੰ ਤੁਸੀਂ, ਤੇ ਥਣ ਵੈਸੇ ਪਸਮਾ ਪਸਮੂ ਕੇ ਜਾਂ ਸੂਣ ਤੋਂ ਬਾਅਦ ਚਵਾਈਆਂ ਦੇ ਵਿੱਚ ਆਉਣ ਤੋਂ ਬਾਅਦ ਥਣ ਵੀ ਚੰਗਾ ਕੱਢ ਹੋਊਗੀ।
ਹੂੰ ਹੂੰ
ਸੋ ਪਹਿਲਾ ਸੂਆ ਵੱਛੀ ਨੇ ਸੂਣਾ।
ਹਾਂ ਥਣ ਥੁਣ ਆਇਆ ਵੀਰ ਜੀ ਪੂਰਾ ਲੰਮਾ ਕੱਢੂ ਗਿਆ।
ਤੇ
ਵੇਖੋ ਵੇਖੋ ਕਿੱਥੇ ਆਉਂਦਾ, ਵੰਡ ਵਿਰਲ ਵੇਖੋ ਕਿੱਦਾਂ ਲੱਗੇ ਕਰਮਾਂ ਵਾਲੀ।
ਇਹ ਵੀਰ ਝੰਡੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਭਾਵੇਂ ਇਹਦਾ ਬਵੰਜਾ ਪਚਵੰਜਾ ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਸੰਤਾਲੀ ਹਜ਼ਾਰ ਦੀ ਦੇ ਦਈਏ ਵੱਛੀ।
ਸੰਤਾਲੀ ਦੀ ਕਰ ਦਈਏ ਲੈਸ ਕੋਈ ਕਰ ਦਈਏ, ਜਾਇਜ਼ ਜਾਇਜ਼ ਕਰਕੇ ਦੇ ਦਈਏ।
ਹਾਂਜੀ ਸੰਤਾਲੀ ਦੀ। ਹੈਂ ਤੇ ਪੰਤਾਲੀ ਦੀ ਦੇ ਦਈਏ ਵੀਰ ਜੀ ਪੂਰੇ ਦੀ, ਪੰਤਾਲੀ ਦੀ ਦੇ ਦਈਏ ਪੂਰੇ ਦੀ।
ਪੰਤਾਲੀ ਦੀ ਮਾਰ ਦਈਏ ਛਾਲ ਨਿੱਕੀ ਜਿਹੀ ਹੋਰ,
ਹੈਂ ਜਿਆਦੀ ਛਾਲ ਵੱਛੀ ਚੰਗੀ ਫਿਰ
ਜ਼ਿਆਦੀ ਨਹੀਂ ਜ਼ਿਆਦੀ ਨਹੀਂ, ਜਿੰਨੀ ਕੁ ਵੱਜ ਸਕਦੀ ਆ।
ਚਲੋ ਚੁਤਾਲੀ ਦੀ ਦੇ ਦਿਓ ਇੰਨੀ ਕੁ।
ਚੁਤਾਲੀ ਦੀ।
ਹਾਂ, ਚੁਤਾਲੀ ਚੋਂ ਵੀਰ ਜੀ ਛੋੜਿਆ, ਵੱਛੀ ਚੰਗੀ ਜੇ, ਬਹੁਤ ਚੰਗੀ ਵੱਛੀ ਆ।
ਠੀਕ ਆ,
ਚਲੋ ਜੇ ਕੋਈ ਸਾਂਭ ਲੂ, ਤੁਹਾਨੂੰ ਪਤਾ ਵੇਖੋ ਝੋਲੀ ਝਾਲੀ ਆ ਜੇ ਵੱਛੀ ਐ ਤੁਹਾਨੂੰ ਦੱਸਣ ਦਿਆਂ ਜੇ ਮਾਨਾ।
ਬਿਲਕੁਲ। ਲਓ ਵੀ ਚੁਤਾਲੀ ਹਜ਼ਾਰ ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ।
ਹਾਂ ਹਾਂ
ਬਾਕੀ ਨਵਾਂ ਆਂਗਾ ਕਰਮ ਵਾਲੀ, ਠੀਕ ਆ, ਪਲੂਣ ਪਹਿਲਾ ਸੂਆ ਸੂਣਾ ਤੇ ਚੰਗੀ ਆ, ਕ੍ਰਾਸ ਬਰੀਡ ਦੇ ਵਿੱਚ ਕੋਈ ਗਰਮੀ ਗੁਰਮੀ ਦੀ ਬਾਲੀ ਘਬਰਾਹਟ ਨਹੀਂ ਇਹਨੂੰ।
ਹੂੰ ਹੂੰ ਹਾਂਜੀ ਹਾਂਜੀ ਕਰਾਓ ਸੀ ਵੀਰ ਜੀ, ਮੰਨ ਲਓ ਇਹ ਗੱਲ ਕੀ ਇਸੇ ਕਰਕੇ ਚਲੋ ਉਹ ਵੀ ਆ ਜਰਸੀ ਕਰਾਸ, ਉਹ ਵੀ ਕਰਾਸ ਡੰਗਰ ਤੁਹਾਨੂੰ ਪਤਾ ਥੋੜਾ ਗਰਮੀ ਗੁਰਮੀ ਚ ਘਰਕਦਾ ਘੁਰਕਦਾ ਘੱਟ ਆ।
ਤੇ ਹਾਂ
ਤੇ ਇੱਕ ਮੰਨ ਲਓ ਇਹ ਗੱਲ ਹੈਗੀ ਆ, ਦੁੱਧ ਤੁਹਾਨੂੰ ਪਤਾ ਉਹਨੇ ਦੇਣਾ ਕਿ ਨਹੀਂ।
ਹਾਂ ਠੀਕ ਆ ਮਹਾਰਾਜ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਰ ਝੰਡੇ ਆਪਣੇ ਕੋਲ ਤੋਕੜ ਗੱਬਣ।
ਨਹੀਂ, ਤੋਕੜੀ ਆ ਵੀਰ ਜੀ।
ਅੱਛਾ ਅੱਛਾ
ਹਾਂਜੀ, ਤੋਕੜੀ ਆ। ਤੇ ਬਾਕੀ ਇਹ ਗੱਲ ਹੈਗੀ ਜੇ ਵੀ ਇਹ ਨਾ ਟੀਕਾ ਇਹਨੂੰ ਵੀਰ ਜੀ ਭਰਾਤਾ, ਅੱਜ ਪੰਜ ਛੇ ਦਿਨ ਹੋ ਗਏ ਆ, ਆਪਾਂ ਆਪ ਖੁਦ ਭਰਾਇਆ ਵਾ ਤੇ ਦਵਾਈ ਦੂਈ ਭਰਾ ਕੇ ਨਾ ਚਲੋ ਗਾੜੀ ਕਹੇ ਵੀਰ ਭਰਾ ਦੀ।
ਅੱਛਾ ਅੱਛਾ। ਲਓ ਵੀ
ਤੇ ਬਾਕੀ ਡਾਕਟਰ ਸਾਹਿਬ ਨੇ ਇਹ ਗੱਲ ਕਹੀ ਵੀ ਵੀਰ ਜੀ ਅੰਦਰ ਅੰਦਰ ਗਾਂ ਦਾ ਬਿਲਕੁਲ ਓਕੇ ਆ। ਖਲੋਣ ਦੇ ਉਹਨੇ ਇਹ ਗੱਲ ਦੱਸੀ ਵੀ ਬੰਦਾ ਵੀ ਅੱਸੀ ਪਚਾਸੀ ਪਰਸੈਂਟ ਨੱਬੇ ਪਰਸੈਂਟ ਹੈਗਾ ਵੀ ਗਾਂ ਨਿਕਲੂਗੀ।
ਪੂਰੀ ਹੀਟ ਪੂਰੀ ਸੀ ਹੈ।
ਹਾਂਜੀ ਹਾਂਜੀ ਹੀੜ ਪੂਰੀ ਆ। ਬਾਕੀ ਉਹਨਾਂ ਵੀ ਅੰਦਰ ਅੰਦਰ ਬਿਲਕੁਲ ਓਕੇ, ਕੋਈ ਸੋਚ ਨਹੀਂ। ਹਾਂ, ਨਾਰ ਚ ਮੰਨ ਲਓ ਇਹ ਗੱਲ ਹੈਗੀ ਟੀਕਾ ਟਾਕਾ ਲਵਾ ਕੇ ਤੇ ਹਾਂ ਹਾਂ
ਠੀਕ ਆ ਠੀਕ ਆ। ਲਓ ਵੀ ਇਧਰ ਬਾਹਰ ਕੱਢ ਕੇ ਵੈੜ ਤੁਹਾਨੂੰ ਦਿਖਾ ਦਿੰਨੇ ਆ ਵੀ ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਇੱਕ ਨਾਰਮਲ ਜਿੱਡੀ ਆਪਾਂ ਫਾਰਮਾਂ ਦੇ ਵਿੱਚ ਵੈੜ ਦੇਖਦੇ ਆ।
ਹਾਂ
ਤੇ ਕੱਲੀ ਤੋਕੜ ਆ, ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਹੈਗਾ ਜੇ ਸੱਤ ਕਿੱਲੋ।
ਲਓ ਵੀ ਸੱਤ ਕਿਲੋ ਦੁੱਧ ਆ।
ਹਾਂ
ਤੇ ਵੇਖੋ ਕਰਮ ਵਾਲੀ ਮੱਝਾਂ ਨੂੰ ਵੀ ਪਿੱਛੇ ਛੱਡੀ ਆਉਂਦੀ ਆ, ਜਿੱਡਾ ਕ ਜੰਪ ਵਾਲੇ ਨੂੰ ਕਰਮ ਵਾਲੀ ਨੂੰ, ਜਿੱਡਾ ਇੱਕ ਕੱਦ ਕਾਠ ਦੀ ਮਾਲਕਣ ਆ, ਵੀ ਫੁੱਲ ਵੱਡੀ ਤੇ ਫੁੱਲ ਲੈਂਥ ਲੰਬਾਈ ਵਾਲੀ ਇਹ ਵੈੜ ਆ।
ਹਾਂਜੀ ਹਾਂ ਹਾਂਜੀ
ਤੇ ਜੇਕਰ ਝੰਡੇ ਵੀਰ ਕੱਲ ਨੂੰ ਰਹਿ ਜਾਂਦੀ ਆ ਤੇ ਗਾਂ ਤੀਜੇ ਕੁ ਸੂਬੇ ਲਈ ਆ ਕਿਵੇਂ?
ਰਹੂਗੀ ਵੀਰ ਜੀ, ਆਸ ਬੜੀ ਰਹਿੰਦੀ ਯਾਰ ਕੀ।
ਤੀਜੇ ਕੁ ਸੂਬੇ ਲਈ ਗਾ।
ਹਾਂ, ਤੀਜੇ ਸੂਏ ਲਈ ਅਜੇ ਪੂਰੀ ਮੰਨ ਲਓ ਇਹ ਗੱਲ ਛਿੱਗੀ ਆ, ਅਜੇ ਜਵਾਨ ਨਹੀਂ ਹੋਈ।
ਠੀਕ ਹੈ ਠੀਕ ਆ। ਬਾਕੀ ਜਿਹੜਾ ਦੁੱਧ ਜਿਹੜਾ ਹੁਣ ਦੇ ਇਹ ਦੂਜੇ ਸੂਬੇ ਦੇ ਵਿੱਚ ਹੀ ਹੈ ਨਾ।
ਹਾਂ ਹਾਂਜੀ ਹਾਂਜੀ ਤੇ ਬਾਕੀ ਇਹ ਗੱਲ ਹੈਗੀ ਵੀਰ ਜੀ, ਜੇ ਮੰਨ ਲਓ ਇਹ ਗੱਲ ਹੈਗੀ ਆ ਵੈੜ ਸਾਂਭ ਲੂ ਗਾਂ ਕਿਤੇ ਵੈੜ ਨਹੀਂ ਨਹੀਂ ਵੇਖੀਆਂ ਹੀ ਕਿਤੇ ਨਹੀਂ ਜਾਂਦੀਆਂ।
ਬਾਕੀ ਐਡੀਆਂ ਵੈੜਾਂ ਵੇਖੀਆਂ ਕਿੱਥੇ ਜਾਂਦੀਆਂ ਹਨਾ।
ਉਹ ਹੁਣ ਆਪਣਾ ਚਲੋ ਇਹ ਗੱਲ ਹੈਗੀ ਥੋੜਾ ਜਿਹਾ ਧੰਦਾ ਤੁਹਾਨੂੰ ਪਤਾ ਵਾ ਵਪਾਰ ਦਾ ਤੇ।
ਲਓ ਵੀ ਵੈੜ ਤੋਕੜਾ, ਬਾਕੀ ਸ਼ਾਨ ਆ ਜਿਹੜੇ ਘਰੇ ਚਲੀ ਜਾਊਗੀ।
ਹਾਂ ਹਾਂ ਹਾਂਜੀ ਸਾਰੀਆਂ ਚੀਜ਼ਾਂ ਚਲੋ ਇਹਨੂੰ ਦੇ ਦਿੱਤੀਆਂ।
ਵਾਹ
ਤੇ ਡਾਕਟਰ ਸਾਹਿਬ ਚਲੋ ਇਹ ਗੱਲ ਹੈਗੀ ਦੋ ਦਿਨ ਉਹ ਟੀਕਾ ਭਰਿਆ ਉਹਨਾਂ ਨੇ, ਉਹ ਆਂਦੇ ਵੀ ਮੰਨ ਲਓ ਵੀ ਕੋਈ ਇਹਨੂੰ ਕੋਈ ਅੰਦਰ ਨੁਕਸ ਨਹੀਂ, ਕੋਈ ਬੱਚੇਦਾਨੀ, ਕੋਈ ਦੂਜਾ ਸਾਫ ਸਾਰਾ ਕੁਛ, ਕੋਈ ਸੋਜ ਨਹੀਂ, ਕੋਈ ਉਹੋ ਜਿਹੀ ਨਹੀਂ ਕੋਈ ਚੱਕਰ ਹੈਗਾ।
ਠੀਕ ਆ ਠੀਕ ਵੀ ਸਾਫ ਹੈ ਅੰਦਰੋਂ ਪੂਰੀ ਬਿਲਕੁਲ। ਲਓ ਵੀ ਅੱਠ ਕਿਲੋ ਦੁੱਧ ਇਸ ਵੈੜ ਦੇ ਥੱਲੇ।
ਤੇ ਹਾਂ ਹਾਂ
ਬਾਕੀ ਤੁਸੀਂ ਵੇਖੋ ਕਰਮ ਵਾਲੀ ਬਿਲਕੁਲ ਚੱਡੇ ਲੇਵੇ ਦੀ ਸਾਫ ਆ ਜਿੰਨੀ ਵੀ ਆ। ਤੇ ਮੇਨ ਗੱਲ ਆ ਵੀ ਗਾਂ ਮੇਰਾ ਭਰਾ ਕੋਲ ਲੈ ਜਾਊਗਾ ਤੇ ਚੰਗੇ ਪੈਸਿਆਂ ਦੀ ਵੈੜ ਆ, ਕਿਸੇ ਕੋਲ ਜਾ ਕੇ ਚਲੋ ਨਿਕਲ ਆਉਂਦੀ ਆ, ਅਗਲੇ ਦੀ ਕਿਸਮਤ ਆ।
ਹਾਂਜੀ ਹਾਂ
ਤੇ ਪਰ ਵੈੜ ਵੱਡੀ ਆ, ਚੰਗੇ ਪੈਸੇ ਵਟਾਊਗੀ ਜਦੋਂ ਕਿਤੇ ਆਵਾਂ ਧਾਵਾਂ ਤੇ ਕਿਤੇ ਕਰਮਾਂ ਵਾਲੀ ਕੋਈ।
ਹਾਂ ਬਹੁਤ ਵੱਡੀ ਵੀਰ ਜੀ ਵੱਛੀ ਕਰਮਾਂ ਵਾਲੀ।
ਬਹੁਤ ਖੂਬਸੂਰਤ ਆ। ਤੇ ਅੱਜ ਵੀਰ ਝੰਡੇ ਕੀ ਮੁੱਲ ਦੀ ਜਾਊਗੀ ਇਹ?
ਹਾਂਜੀ ਵੀਰ ਜੀ ਇਹਦਾ ਮੰਨ ਲਓ ਇਹ ਗੱਲ ਹੈਗੀ ਵੀ ਔਂਸਰਾਂ ਵਾਲਾ ਦੁੱਧ ਵੀ ਇਹ ਛੇ ਸੱਤ ਕਿਲੋ ਦੇਣ ਦਾ ਹੀ ਆ ਤੇ ਭਾਅ ਔਂਸਰਾਂ ਵਾਲਾ ਹੀ ਆ।
ਹਾਂ ਹਾਂ ਕਿੰਨਾ?
ਹਾਂ, ਛੱਬੀ ਹਜ਼ਾਰ ਦੀ ਦੇ ਦਈਏ।
ਛੱਬੀ ਹਜ਼ਾਰ ਦੀ।
ਹਾਂ, ਛੱਬੀ ਦੀ।
ਠੀਕ ਆ,
ਹਾਂ, ਤੇ ਜਾਇਜ਼ ਆ ਬਿਲਕੁਲ ਵੀਰ ਜੀ, ਵੇਖੋ ਝੋਲਾ ਝਾਲਾ ਥਾਣਾ ਹੈਂ।
ਜੇ ਜਾਇਜ਼ ਆ ਤੇ ਫਿਰ ਜਾਇਜ਼ ਦੇ ਦਈਏ, ਜਾਇਜ਼ ਆ ਤੇ ਜਾਇਜ਼ ਮੈਂ ਦੇ ਦਈਏ।
ਹਾਂ, ਤੇ ਬਾਕੀ ਆਪ ਥਣ ਤੁਣ ਵੇਖੋ, ਵੰਡ ਵੇਲਾ ਚਵਾ ਚੋ ਮਾਰਦੇ ਨਿੱਕਾ ਧਾਰਾਂ ਪੁੱਤ, ਧਾਰਾਂ ਮਾੜੀਆਂ ਮਾੜੀਆਂ ਮਾਰਦੇ।
ਹਾਂ ਲਓ ਵੀ ਵੈੜ ਦੇ ਵਿੱਚ ਵੈਸੇ ਕੋਈ ਸ਼ੱਕ ਨਹੀਂਗਾ, ਠੀਕ ਆ, ਵੈੜ 'ਚ ਕੋਈ ਸ਼ੱਕ ਨਹੀਂ।
ਐਦਾਂ ਹੀ ਐਦਾਂ ਹੀ ਇਹ ਗੱਲ ਹੈਗੀ ਆ। ਹਾਂਜੀ, ਐਦਾਂ ਹੀ ਸੀਲੀਆਂ ਸੂਲੀਆਂ ਵੀਰ ਜੀ ਬੜੀਆਂ ਵਾ।
ਹਾਂ
ਹਾਂ, ਤੇ ਬਾਕੀ ਇਹ ਆ ਵੀ
ਲੈ ਜੀ ਫੱਟੀ ਵਾਲੀ ਧਾਰ ਅਗਲੇ ਪਿਛਲੇ ਥਣਾਂ ਦੀ ਚੋਣ।
ਹਾਂ ਹਾਂ ਕੋਈ ਵੀਰ ਜੀ ਬਾਤ ਘਾਟ ਨਹੀਂ ਕੋਈ ਵੀ, ਚਵਾ ਬੜਾ ਵਾ। ਹਾਂ ਬਸ ਠੀਕ ਹੈ, ਨਾ ਚੋਕ ਨਾ ਚੋਕ।
ਠੀਕ ਹੈ ਬਾਈ, ਠੀਕ।
ਹਾਂ,
ਕਿੰਨੇ ਦੀ? ਪੱਚੀ ਕਿ ਛੱਬੀ ਦੀ?
ਤੇ ਪੱਚੀ ਦੀ ਦੇ ਦਾਂਗੇ ਵੀਰ ਜੀ, ਪੱਚੀ ਦੀ ਦੇ ਦਾਂਗੇ।
ਪੱਚੀ ਦੀ ਦੇ ਦਿਓ।
ਹੁਣ ਤੁਸੀਂ ਨਿਕਲ ਗਿਆ ਉਤਰਾ ਆਖਿਆ ਤੇ ਤੁਹਾਨੂੰ ਛੱਬੀ ਦੀ, ਪੱਚੀ ਦੀ ਬਹੁਤ ਚੰਗੀ ਵੀਰ ਜੀ।
ਲਓ ਜੀ, ਪੱਚੀ ਹਜ਼ਾਰ ਦੀ। ਬਾਕੀ ਐਡੀ ਵੈੜ ਲੱਭਣੀ ਨੀ ਗੀ ਪੱਚੀ ਹਜ਼ਾਰ ਦੀ।
ਹਾਂ, ਲੱਭਣੀ ਨਹੀਂ ਗੀ ਵੀਰ ਜੀ, ਬਾਕੀ ਏਡੀ ਜੰਮੀ
ਕਿਤੇ ਨਾ ਕਿਤੇ ਸ਼ੌਂਕ ਨਾਲ ਵੱਛੀ ਲਈਏ ਚੰਗੀ ਤੇ ਉਹ ਵੀ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਆਉਂਦੀ।
ਮਿਲਦੀਆਂ ਵੀਰ ਜੀ, ਮਿਲਦੀਆਂ ਵਾਂਗੇ।
ਹਾਂ, ਤੇ ਦੁੱਧ ਇਹਨੇ ਕਰਮ ਵਾਲੀ ਨੇ ਪੂਰੀ ਗਰਮੀ ਕਢਾ ਜਾਣੀ ਆ।
ਹਾਂ, ਊਂ ਤਾਂ ਉਹ ਤੁਹਾਨੂੰ ਦੱਸਣਾ, ਕਢਾ ਜਾਣੀ ਕਢਾ ਜਾਣੀ ਵੀਰ ਜੀ, ਵਧੀਆ ਨੇ ਘਰ ਦਾ ਟਾਈਮ ਵਧੀਆ ਸਾਰੀ ਜਾਣਾ ਆਮ ਆ। ਤੇ ਬਾਕੀ ਭਾਅ ਤੁਹਾਨੂੰ ਪਤਾ ਬੜਾ ਜਾਇਜ਼ ਆ, ਇਹ ਭਾਅ 'ਚ ਮਿਲਦੀ ਨਹੀਂ ਕਿਤੇ।
ਹਾਂ, ਲਓ ਵੀ ਬਹੁਤ ਉਹ ਵੱਡੀ ਵੈੜ ਆ ਮੇਰਾ ਭਰਾ, ਕੋਈ ਵੀ ਇਹ ਮੰਨ ਕੇ ਸੌਦਾ ਕਰਿਆ ਜੇ ਇੱਥੇ ਆਣ ਕੇ ਕੋਈ ਛੋਟੀ ਨੀ ਗੀ।
ਹਾਂ ਹੂੰ ਇਹਨਾਂ ਫੋਟੋ ਵੀ ਬੱਚੇ ਲਾ ਕੇ।
ਅੱਛਾ, ਆਪਣੇ ਕਰ ਦਈਏ ਸਾਂਝੇ।
ਨੰਬਰ ਹੈ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ, ਵਪਾਰੀ ਕੈਰੋਂ।
ਠੀਕ ਹੈ ਭਾਜੀ।
ਕਹੇ ਵੀਰ ਭਰਾ ਨੇ ਆਉਣਾ, ਚਲੋ ਆਮ ਪਤਾ ਹੀ ਆ ਭੈਣ ਭਰਾਵਾਂ ਨੂੰ ਸਭ ਐਡਰੈਸ ਦਾ।
ਆ
ਬਾਕੀ ਗ੍ਰੈਂਡ ਕੈਰੋਂ ਦੀ ਵੀਰ ਜੀ ਲੋਕੇਸ਼ਨ ਲਾ ਲੇ ਤੇ ਸਿੱਧਾ ਮੰਨ ਲਓ ਇਹ ਗੱਲ ਹੈਗੀ ਆ ਵੀ ਆਪਣੀਆਂ ਬਾਈਕਾਂ 'ਚ ਆ ਜਾਂਦੀ।
ਆ ਬਿਲਕੁਲ ਬਿਲਕੁਲ, ਪੱਕੀ ਸੜਕ ਹੀ ਆਉਂਦੀ ਆਪਣੇ ਕੋਲ ਉੱਥੋਂ।
ਹਾਂਜੀ ਹਾਂਜੀ ਹਾਂਜੀ, ਪੱਕੀ ਸੜਕ ਆਉਂਦੀ, ਦਵਾਬੀਆਂ ਦੀਆਂ ਬਾਈਕਾਂ ਵੀਰ ਜੀ ਵੱਜਦੀਆਂ।
ਚਲੋ ਵੀ ਠੀਕ ਆ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ।
ਲਓ ਵੀ ਇਹ ਦੋਸਤੋ ਐਡਰੈਸ ਆ, ਬਾਕੀ ਮੇਰਾ ਭਰਾ ਕੰਟੈਕਟ ਕਰਕੇ ਵੀ ਤੁਸੀਂ ਵਧੇਰੇ ਇਨਫੋਰਮੇਸ਼ਨ ਲੈ ਸਕਦੇ ਜੇ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣ ਡਏ ਆ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।